ਅਸੀਂ ਸਿਰਫ ਉਹਨਾਂ ਨੂੰ ਹੀ ਬੁਲਾਉਂਦੇ ਹਾਂ। ਔਰ ਜਿੱਦਾਂ ਹੁੰਦਾ ਬਹੁਤ ਸਾਰਾ ਇਸ ਕੋਰਸ ਬਾਰੇ ਜਾਂ ਬਾਲ ਮੰਡਲੀ ਬਾਰੇ ਭੈਣ ਜੀ।
ਸਤਿਕਾਰਯੋਗ ਭੈਣੋ, ਭਰਾਓ ਤੇ ਪਿਆਰੇ ਬੱਚਿਓ, ਇਹ ਜਿਹੜਾ ਬਾਲ ਪ੍ਰੇਰਨਾ ਸਿੱਖਿਆ ਕੇਂਦਰ ਹੈ, ਇਹ ਭੈਣ ਜੀ ਲੁੱਲਾ ਨਾਨਕੀ ਦੀ ਇੱਕ ਸੋਚ ਦੇ ਮੁਤਾਬਕ ਉਹਨਾਂ ਨੇ ਸ਼ੁਰੂ ਕਰਾਇਆ ਸੀ ਸੰਨ ਉੱਨੀ ਸੌ ਛਿਆਨਵੇਂ ਦੇ ਵਿੱਚ। ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਸੀ ਕਿ ਜਿਹੜੇ ਬੱਚੇ ਸਾਧਨਹੀਣ ਨੇ।
ਗੱਲ ਕਿੱਥੋਂ ਚਾਲੂ ਕਰਾਂ, ਕਿਉਂਕਿ ਮੈਂ ਵੀ ਇਸ ਸਕੂਲ ਦਾ ਟੀਚਰ ਰਿਹਾ। ਦੋ ਹਜ਼ਾਰ ਅੱਠ ਦੇ ਵਿੱਚ ਇਸ ਸਕੂਲ ਦੇ ਵਿੱਚੋਂ ਰਿਟਾਇਰਮੈਂਟ ਹੋਇਆ ਸੀ, ਰਿਟਾਇਰ ਹੋਇਆ ਸੀ। ਇਹ ਉਸ ਤੋਂ ਵੀ ਪਹਿਲਾਂ ਦਾ ਸਕੂਲ ਚੱਲ ਰਿਹਾ ਜਿਹੜਾ ਬੱਚਿਆਂ ਨੂੰ ਸਿੱਖਿਆ ਦੇ ਰਿਹਾ।